ਬਹੁਤ ਸਾਰੇ ਬੱਚੇ ਇਹਨਾਂ ਚੋਂ ਸੰਤਿਆ ਕਰ ਰਹੇ ਨੇ, ਬਹੁਤ ਸਾਰੇ ਬੱਚੇ ਗ੍ਰੰਥੀ ਸਿੰਘ ਬਣ ਗਏ।
ਕਿਉਂ ਜੇ ਅੱਜ ਆਪਾਂ ਆਪਣੇ ਬੱਚਿਆਂ ਨੂੰ ਸਿੱਖੀ ਸਿੱਖਿਆ ਗੁਰਵਿਚਾਰ ਨਾਲ ਜੋੜਾਂਗੇ ਤੇ ਤਾਂ ਹੀ ਬੱਚੇ ਆਪਣੇ ਭਾਈ ਗੁਰੂ ਦੇ ਲੜ ਲੱਗਣਗੇ।
ਮਾਪਿਆਂ ਨੂੰ ਵੀ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਲੈ ਕੇ ਬਹੀਰਾ ਘੱਤ ਕੇ 30 ਤਰੀਕ ਨੂੰ ਫਫੜੇ ਭਾਈਕੇ ਵਿਖੇ ਪਹੁੰਚੋ।
ਛੁੱਟੀਆਂ ਸੀ ਜੂਨ ਦੀਆਂ, ਬਾਤਾਂ ਸੀ ਇਤਿਹਾਸ ਦੀਆਂ ਰੂਹ ਨੂੰ ਹਲੂਣਦੀਆਂ, ਤੇ ਇਤਿਹਾਸ ਦੀਆਂ ਇਹਨਾਂ ਬਾਤਾਂ ਨੇ ਹਲੂਣਾ ਦਿੱਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਲਕਾ ਜੋਗਾ ਦੇ ਵਿਦਿਆਰਥੀਆਂ ਨੂੰ, ਜਿੱਥੇ ਕਿ 54 ਪਿੰਡਾਂ ਦੇ 64 ਗੁਰੂ ਘਰਾਂ ਦੇ ਵਿੱਚ ਗੁਰਮਤਿ ਸਿਖਲਾਈ ਕੈਂਪ ਚੱਲ ਰਹੇ ਸੀ। ਇਹਨਾਂ ਕੈਂਪਾਂ ਦੇ ਵਿੱਚੋਂ 540 ਵਿਦਿਆਰਥੀਆਂ ਦੀ ਚੋਣ ਹੋਈ ਹੈ ਪੇਪਰ ਦੇ ਆਧਾਰ ਤੇ। ਇਹਨਾਂ 54 ਪਿੰਡਾਂ ਦੇ 3500 ਤੋਂ ਵਧੇਰੇ ਵਿਦਿਆਰਥੀਆਂ ਦਾ ਵਿਸ਼ੇਸ਼ ਸਨਮਾਨ ਸਮਾਰੋਹ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ gurpreet singh jhabbar ਵੱਲੋਂ ਪਿੰਡ ਫਫੜੇ ਭਾਈਕੇ ਵਿਖੇ ਉਲੀਕਿਆ ਗਿਆ ਹੈ। ਇਸ ਵਿਸ਼ੇਸ਼ ਮੌਕੇ ਤੇ ਬੱਚਿਆਂ ਦੇ ਸਨਮਾਨ ਲਈ ਸਿੱਖ ਪੰਥ ਦੀ ਮਾਇਨਾਜ਼ ਹਸਤੀ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ, ਜਥੇਦਾਰ ਤਖਤ ਸ਼੍ਰੀ ਦਮਦਮਾ ਸਾਹਿਬ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਅਤੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਇਸ ਵਿਸ਼ੇਸ਼ ਮੌਕੇ ਤੇ ਪਹਿਲੀਆਂ ਪੋਜੀਸ਼ਨਾਂ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਇਹਨਾਂ ਸ਼ਖਸੀਅਤਾਂ ਦੇ ਵੱਲੋਂ ਵੱਡੇ ਇਨਾਮਾਂ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ। ਆਓ 30 ਜੂਨ ਵਾਲੇ ਦਿਨ ਪਿੰਡ ਫਫੜੇ ਭਾਈਕੇ ਵਿਖੇ ਪਹੁੰਚ ਕੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰੀਏ।